ਜਾਣ ਦੀ ਲੋੜ ਤਾਂ ਨਹੀਂ
ਤੇ
ਜਾਂ ਅੱਗੇ ਜਾਣ ਦੀ ਜਾਂ ਪਿੱਛੇ ਵੀ ਤੱਕ?
ਕਲੀਨਿਕ ਤੋਂ ਕਾਫੀ ਪਿੱਛੇ ਸੀਗੇ ਅਸੀਂ।
ਹੈਂ?
ਕਲੀਨਿਕ ਤੋਂ ਕਾਫੀ ਪਿੱਛੇ ਸੀਗੇ, ਮਤਲਬ ਜਿਹੜਾ ਡਾਕਟਰ ਸਵਾਈਮਾਨ ਦਾ ਅੱਗੇ ਸੀ ਨਾ ਕਲੀਨਿਕ, ਉੱਥੇ
ਹਾਂ, ਉਹ
ਹਾਂਜੀ, ਉਹ ਅੱਗੇ ਸੀਗਾ ਜੀ।
ਸੱਜੇ ਸਾਈਡ ਸੀ, ਉਸ ਤੋਂ ਪਿੱਛੇ ਸੀਗੇ ਅਸੀਂ, ਪਿੱਛੇ ਜੀ ਕਰਕੇ।
ਚਲੋ
ਇੱਥੇ ਜੀ
ਹਾਂ
ਕੋਈ ਨਹੀਂ, ਦੋ ਕਰਮਾ ਕਹਾਂਗੇ।
ਹਾਂ, ਉਹ ਤਾਂ
ਹਾਂ, ਐਂ ਤਾਂ ਫਿਰ ਠੀਕ ਹੈ।
ਹਾਂ, ਦੋ ਇੱਧਰ ਹੋ ਗਈਆਂ, ਦੋ।
ਹਾਂ, ਸਾਰੀਆਂ ਹੀ ਟਰਾਲੀਆਂ ਭੀੜ ਤੇ ਖੜੀਆਂ ਸੀਗੀਆਂ ਨਾ ਉਦੋਂ।
ਮਹੀਨਾ ਹੋ ਗਿਆ।
ਪਰ ਥੱਲੇ ਕੋਈ ਦਰਖਤ ਦਰਖਤ ਜਿੱਦਾਂ ਦੇਖ ਕੇ ਜਿੱਥੇ ਤੈਨੂੰ ਐਗਜ਼ੈਕਟ ਜਿੰਨਾ ਕੁ ਮਾਈਂਡ 'ਚ ਹੈਗਾ।
ਹਾਂਜੀ ਹਾਂਜੀ।
ਡਾਂਗ ਪੈਂਦੀ ਤੇ ਸਰ ਕਿਹੜਾ ਦਰਖਤ ਦਿਖਦਾ।
ਹਾਂ, ਚਲੋ ਜਿੰਨਾ ਕੁ ਤੈਨੂੰ ਤਾਂ ਹੀ ਲਿਆਇਆ ਭਾਈ ਕਿੱਥੇ ਜੇ।
ਦੇਖੋ ਬੇਟਾ, ਇਹਦੇ ਵਿੱਚ ਤੇਰੇ ਤੇ ਕੋਈ ਦਬਾਅ ਨਹੀਂ ਕੁਛ ਨਹੀਂ। ਤੂੰ ਆਪਣੇ ਹਿਸਾਬ ਨਾਲ ਜਿੱਥੋਂ ਕਿ ਤੈਨੂੰ ਲੱਗਾ ਹੈ ਉਹੀ ਤੂੰ ਗੱਲ ਜਿਹੜੀ ਆ ਉਹ ਦੱਸੀ।
ਆ ਦੇਖ ਲੈਣ ਦੋ ਜੀ ਥੋੜਾ ਹਨਾ। ਸਾਈਡ ਦੇ ਦਿਓ ਮਾੜਾ ਜਿਹਾ।
ਹਾਂ, ਕੋਈ ਨਹੀਂ। ਆ ਕੋਈ
ਖੁੱਲ੍ਹਾ ਕਰ।
ਦਸ ਕਦਮ
ਕਿਸਾਨ ਵੀਰ ਸਾਰੇ ਪਿੱਛੇ।
ਪਿੱਛੇ ਹੋਏ, ਦੋ ਚਾਰ ਕਦਮ ਅੱਗੇ ਪਿੱਛੇ ਹੋ ਸਕਦਾ ਇੱਥੋਂ।
ਤਾਂ ਕਿ ਉਹ ਇਹ
ਆਹੀ ਕਲੀਨਿਕ
ਜੋ ਆਪਣਾ
ਐਗਜ਼ੈਕਟ ਦੱਸ ਸਕੇ ਵੀ ਕਿਹੜੀ ਜਗ੍ਹਾ, ਵੇਖੂਗਾ ਤਾਂ ਹੀ ਬੱਚਾ ਦੱਸੂਗਾ।
ਦੋ ਚਾਰ ਕਦਮ ਅੱਗੇ ਪਿੱਛੇ ਹੋ ਸਕਦਾ।
ਹਾਂ।
ਹਾਂ, ਥੋੜ੍ਹਾ ਜਿਹਾ ਸਾਰਾ ਪਿੱਛੇ ਹੋ ਸਕਦਾ।
ਲੇਕਿਨ ਜਿਹੜੀਆਂ ਆ ਜਿਹੜੀ ਜਗ੍ਹਾ ਨੇ, ਜਿਹੜੀ ਆਹ ਪਰੇ ਸੀ, ਉਹ ਪਿੱਛੇ ਸੀ ਡਾਕਟਰ ਸਵਾਈ ਦਾ ਜਿਹੜਾ ਹੈ ਕਰਕੇ।
ਹਾਂਜੀ ਹਾਂਜੀ, ਉਦੋਂ ਪਹਿਲਾਂ ਸੀ ਇੱਥੇ ਸਵਾਈਮਾਨ ਦੇ ਕਲੀਨਿਕ ਤੋਂ।
ਬਸ ਠੀਕ ਹੈ ਫਿਰ।
ਹਮ। ਮਤਲਬ ਤੇਰੇ ਕਹਿਣ ਦਾ ਮਤਲਬ ਤੁਸੀਂ ਸਵਾਇਮਾਨ ਦੇ ਕਲੀਨਿਕ ਤੋਂ ਥੋ ਪਿਛਲੀ ਸਾਈਡ ਸੀਗੇ, ਜਿਹੜੇ ਪਾਸੇ ਖਨੌਰੀ ਉਹ ਸਾਈਡ ਨੂੰ, ਹੈ ਨਾ ਜੀ? ਹਾਂ ਹਾਂ।
ਹਾਂਜੀ ਹਾਂਜੀ, ਕਨੌਰੀ ਵਾਲੀ ਸਾਈਡ ਸੀਗੇ ਅਸੀਂ।
ਅਤੇ ਆਹ ਕਲੀਨਿਕ ਸੀ ਪਰੇ, ਉਹ ਪਿੱਛੇ ਕਲੀਨਿਕ ਸੀ।
ਹਾਂਜੀ।
ਤੂੰ ਆਪਣੇ ਹਿਸਾਬ ਨਾਲ ਦੱਸ, ਤੂੰ ਆਪਣੇ ਤੂੰ ਕਿਸੇ ਦੇ ਕਹੇ ਤੇ ਨਹੀਂ ਦੱਸਣਾ, ਤੂੰ
ਹਾਂ,
ਨਹੀਂ, ਮੈਂ ਕਿਸੇ ਦੇ ਕੋਲ
ਆਪਣੇ ਆਈਡੀਆ ਨਾਲ ਦੱਸ।
ਹੁਣ ਜਿੱਥੇ ਆਪਾਂ ਤਕਰੀਬਨ ਖੜੇ ਹਾਂ ਇੱਥੇ ਠੀਕ ਹੈ,
ਚਲੋ ਪੰਜ ਸੱਤ ਕਦਮ ਇੱਧਰ ਉੱਧਰ ਹੋ ਸਕਦਾ, ਸਾਈਡ ਤੇ ਖੱਬੇ ਪਾਸੇ।
ਅੱਗੇ ਵੀ ਹੋ ਸਕਦਾ ਪੰਜ ਸੱਤ ਪਿੱਛੇ ਜਾਂ ਪੰਜ ਸੱਤ।
ਹਾਂ, ਪਿੱਛਾ ਹੋ ਸਕਦਾ ਥੋੜ੍ਹਾ ਜਿਹਾ ਬਸ।
ਦੇਖ ਲੈਂਦੇ, ਦੇਖ ਲੈਂਦੇ।
ਸਾਈਡ ਤੇ ਇੱਧਰ ਵੀ ਸਾਈਡ ਕਰ ਦੋ ਯਾਰ। ਛੱਡ ਦੋ ਜੀ, ਕੋਈ ਨਹੀਂ, ਦਿਖਾ ਦਿਓ, ਸਾਰਾ ਖੁੱਲਾ ਕਰ ਦੋ ਥੋੜਾ ਜਿਹਾ।
ਆਹ ਸਾਈਡ ਛੱਡ ਦਿਓ ਯਾਰ, ਉਹ ਪਰਲੀ ਸਾਈਡ ਵੀ ਛੱਡ ਦਿਓ ਅੱਗੇ ਵੀ ਥੋੜਾ ਜਿਹਾ।
ਬਸ
ਠੀਕ ਹੈ,
ਆਹ ਟਰਾਲੀ ਸਾਡੀ ਉੱਥੇ ਖੜ੍ਹੀ ਸੀਗੀ,
ਉੱਥੇ ਸੀ ਟਰਾਲੀਆਂ ਤਾਂ ਕੁਝ ਗਾਂਹ ਪਿਛਾਂਹ ਵੀ ਹੋ ਜਾਣਗੀਆਂ, ਟਰਾਲੀ ਦਾ ਨਹੀਂ ਕੋਈ ਚੱਕਰ ਹੈਗਾ, ਟਰਾਲੀ ਆਵੇ ਖੜੀ ਆ ਟਰਾਲੀ।
ਉਹ ਸਾਈਡ ਸੀਗੀ ਸਾਡੀ ਟਰਾਲੀ। ਹਾਂ ਹਾਂ, ਤਾਂ ਕਰਕੇ ਉਹ ਅੱਗੇ ਪਿੱਛੇ ਨਹੀਂ, ਅੱਗੇ ਪਿੱਛੇ ਹੋਈਆਂ ਨੇ ਨਾ ਟਰਾਲੀਆਂ, ਤਾਂ ਕਰਕੇ ਥੋੜ੍ਹਾ ਐਗਜ਼ੈਕਟ ਨਹੀਂ ਨਾ ਪਤਾ ਚੱਲਿਆ।
ਇੱਥੇ ਕੀ ਕਰ ਲੈਂਦੇ ਆ?
ਹਾਂ, ਇੱਥੇ ਕੇ ਕਰਕੇ ਸੀਗਾ ਬਸ। ਕਲੀਨਿਕ ਤੋਂ ਹਾਂ ਪਿੱਛੇ ਸੀ, ਇੱਥੇ ਦੀ ਕਰਕੇ ਖੜ੍ਹੀ ਸੀ ਟਰਾਲੀ ਸਾਡੇ ਨਾਲ ਖੜ੍ਹੀ ਸੀ ਇੱਥੇ ਸੀ।
ਪਰਲੀ ਸਾਈਡ ਸੀਗਾ ਚੱਕਿਆ
ਆ ਮਾੜਾ ਜਿਹਾ ਅੱਗੇ ਨੂੰ ਕਰ ਲਓ ਥੋੜਾ ਜਿਹਾ,
ਕਰ ਲਈ, ਅੱਗੇ ਕਰਦੇ ਯਾਰ।
ਲੰਗਰ ਦੇ ਸਾਈਡ ਸੀ।
ਤੁਹਾਨੂੰ ਉਰਲੇ ਪਾਸੇ ਚੱਕਿਆ ਸੀ ਜਾਂ ਪਰਲੇ ਪਾਸੇ?
ਉਹ ਇੱਥੇ ਨਾਲ ਹੀ ਸੀਗਾ ਇਸ
ਇੱਥੋਂ
ਅੱਗੇ ਕਰ ਲਓ ਥੋੜਾ,
ਉਹ ਤੇ ਟਰਾਲੀ ਸੀ ਪਰਲੀ ਸਾਈਡ ਤੇ।
ਪਾਣੀ ਪੀਣਾ ਹੈ?
ਹੋਰ ਅੱਗੇ ਕਰ ਦਿਓ।
ਪਾਣੀ।
ਦੋਵਾਂ ਚ ਪਾ ਵੀ ਦਿੰਦਾ।
ਆਪਣੇ ਆਪ ਟਰਾਲੀ ਹੈ। ਹਾਂ, ਆ ਦੇਖ ਲਓ ਤੂੰ ਜਗ੍ਹਾ। ਟਰਾਲੀ ਕਿਹੜੇ ਪਾਸੇ ਸੀ? ਐਸ ਬਣੇ ਸੀ ਡਿਵਾਈਡਰ ਤੋਂ ਕਿ ਐਸ ਬਣੇ ਸੀ? ਐ ਬਣੇ।
ਇਧਰੋਂ ਉਤਰੀ ਟਰਾਲੀ ਤੋਂ ਤੇ ਚੱਲ ਜਿੰਨੀ ਕੁ ਸਟੋਰੀ ਹੈ ਮੈਂ ਉਤਰ ਕੇ ਇੱਧਰ ਆ ਗਏ।
ਟਰਾਲੀ ਤੋਂ ਉਤਰ ਕੇ ਇੱਧਰ ਆ ਗਈ ਸੀ।
ਬਸ ਜਿਹੜਾ ਲਿਖਾਇਆ ਉਹਦੇ ਵਿੱਚ ਇਸ ਹਿਸਾਬ ਨਾਲ।
ਹਾਂ।
ਬਾਕੀ ਟਰਾਲੀਆਂ ਖੜੀਆਂ ਤੇ ਇੱਥੇ
ਚਲੋ ਹਾਂ, ਮਾੜਾ ਮੋਟਾ ਦੇਖੋ, ਉੱਦਾਂ ਦਾ ਤਾਂ ਹਾਲਾਤ ਹੈ ਨਹੀਂ ਨਾ ਉਹਦੇ ਕੋਲ ਜਿਹੜਾ।
ਆ ਪਹਿਲੇ ਲਾਤਾ ਹੈ ਨਹੀਂ ਨਾ।
ਹਾਂ, ਫਰਕ ਤਾਂ ਪੈਂਦਾ ਹੀ।
ਜਿਹੜਾ ਉਧਰੋਂ ਸਵਾਈਮਾਨ ਦਾ ਕਲੀਨਿਕ ਉਹ ਵੀ ਪਛਾਣ ਦੀ
ਪਰ ਠੀਕ ਹੈ। ਹਾਂ।
ਮਤਲਬ ਐਗਜ਼ੈਕਟ ਇੱਥੇ ਜੇ ਟਰਾਲੀ ਖੜੀ ਸੀਗੀ,
ਥੋੜ੍ਹਾ ਜਿਹਾ ਪਿੱਛੇ ਸੀ। ਹਾਂਜੀ, ਐਗਜ਼ੈਕਟ ਨੇੜੇ ਇੱਧਰ ਹੀ ਸੀਗੀ।
ਇ- ਇੱਥੋਂ ਉਤਰ ਕੇ ਇੱਧਰ ਆਏ।
ਹਾਂ,
ਜੋ ਤੇਰੇ ਤੇਰੇ ਜੋ ਬਿਆਨ ਦੇ ਹਿਸਾਬ ਨਾਲ ਵੀ ਇੱਥੋਂ ਚੁੱਕਿਆ, ਇੱਥੋਂ ਚੁੱਕਿਆ ਸੀ, ਇਹੀ ਜਗ੍ਹਾ ਸੀਗੀ।
ਬਾਕੀ ਬਿਆਨ ਦਿੱਤੇ ਹੋਏ ਆ ਜੀ।
ਅੱਛਾ, ਮਤਲਬ ਹੁਣ ਇਹ ਫਾਈਨਲ ਇੱਥੇ ਹੀ ਸੀਗਾ। ਚਲੋ ਯਾਰ, ਦੋ ਚਾਰ ਕਦਮ ਇੱਧਰ, ਸਾਨੂੰ ਵੀ ਪਤਾ ਹੈ ਨੋ।
ਇਹਨਾਂ ਬਿਆਨ ਦਿੱਤੇ ਹੋਏ।
ਡਿਪਟੀ ਸਾਹਿਬ, ਕੋਈ ਗੱਲ ਨਹੀਂ, ਇਹਦੇ ਵਿੱਚ ਕੀ ਫਰਕ ਪੈਂਦਾ।
ਹਾਂਜੀ, ਨਾ ਨਾ, ਕੋਈ ਨਹੀਂ,
ਠੀਕ ਹੈ ਸਰ,
ਹਾਂ,
ਚਲੋ ਹਨਾ, ਠੀਕ ਹੈ।
ਠੀਕ ਹੈ।
ਜੇ ਇਹਨੂੰ ਪਿੱਛੇ ਲੈ ਜਾਂਗੇ ਤੇ ਤਾਂ ਵੀ ਉਹੀ ਗੱਲ ਹੈ, ਇੱਥੇ ਲੈ ਜਾਂਗੇ, ਜਿਹੜੀ ਗੱਲ ਜਗ੍ਹਾ ਹੈਗੀ ਉਹੀ ਠੀਕ ਹੈ।
ਇੱਥੇ ਕੀ ਆ?
ਆਪਾਂ ਆਪਾਂ ਗਲਤ ਪਾਸੇ
ਚਲੋ ਦੇਖੋ, ਹਾਂ,
ਸਰ, ਉਹ ਆਪ ਪਿੱਛੇ ਕਰ ਲਓ, ਸੂਰਜ ਸਾਹਮਣੇ ਪੈਂਦਾ ਇਹਨਾਂ ਦੇ।
ਕਮਾਲ ਐ ਗਾਰੰਟੀ ਜੱਟ।
ਇਹ ਉਹ ਲੈ ਲਈਏ ਇੱਥੋਂ? ਹਾਂ, ਲੁੱਟ- ਉਹ ਲੈ ਲੈ,
ਇਹ ਲੈ ਸਕਰੀਨਸ਼ਾਟ ਮਾਰ।
ਇਹ ਜਗ੍ਹਾ ਤੋਂ ਲੈ ਲਈਏ।
ਹੈਗੇ ਨੇ।
ਜਿਹੜਾ ਉਹ ਇੱਥੇ ਲੈਂਗੀਟਿਊਡ ਲੈਟੀਟਿਊਡ ਕੱਢ ਲਾ
ਲਗਾ ਦਿਓ।
ਆ ਜਿਹੜੇ
ਬਸ ਸਮਝੀ ਗੱਲ ਲਿਖਾ ਨਾ।
ਜਾਂ ਸਕਰੀਨਸ਼ਾਟ ਲੈ ਲੈ ਬਸ।
ਲੈ ਲੈ ਲੈ।
ਬਸ ਠੀਕ, ਇਹ ਆਪਾਂ ਇਸ ਜਗ੍ਹਾ ਦਾ ਲੈਣਾ। ਇੱਕ ਆਫਲਾਈਨ ਵੀ ਲੈ ਲੈਣਾ, ਨੈਟ ਚੱਲਦਾ ਪਿਆ?
ਨਹੀਂ ਜੀ, ਇੱਥੇ ਨੈਟਵਰਕ ਦੀ ਪ੍ਰੋਬਲਮ ਹੈ।
ਨਹੀਂ, ਇੱਕ ਆਫਲਾਈਨ ਜਿਹੜਾ ਆਫਲਾਈਨ ਤੁਹਾਡੇ ਕੋਲ ਵੀ ਹੈਗਾ।
ਸਰਦਾਰ।